ਹਾਲਾਤ ਇਸ ਵਕਤ ਨਾਜ਼ੁਕ ਬਣੇ ਹੋਏ ਰਾਜਵੀਰ ਦੇ।
ਦੇਖੋ, ਸਭ ਤੋਂ ਪਹਿਲਾਂ ਤਾਂ ਬੜਾ ਅਫਸੋਸਜਨਕ ਇਹ ਜਿਹੜਾ ਵਾਕਿਆ ਹੋਇਆ
ਹਾਂਜੀ,
ਔਰ ਅੱਜ ਉਹਦੇ ਉਸ ਵਾਕਿਆ ਤੇ ਸਾਡੇ ਪੰਜਾਬ ਦੇ ਇੱਕ ਬਹੁਤ ਹੀ ਮਸ਼ਹੂਰ ਹਸਤੀ, ਬੱਚਾ, ਨੌਜਵਾਨ ਇਸ ਹਾਲਾਤ ਦੇ ਵਿੱਚ ਫੋਰਟਿਸ ਹਸਪਤਾਲ 'ਚ ਦਾਖਲ ਹੈ ਕਿ ਜਿੱਥੇ ਉਹਨਾਂ ਨੂੰ ਬੜੀ ਗਹਿਰੀ ਚੋਟ ਜਿਹੜੀ ਲੱਗੀ ਹੈ। ਲੇਕਿਨ ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਪਰਮਾਤਮਾ ਨੂੰ ਅਰਦਾਸ ਵੀ ਕਰੀ ਜਾ ਰਹੇ ਹਾਂ ਔਰ ਮੇਰਾ ਖਿਆਲ ਕੋਈ ਸੱਜਣ ਮਿੱਤਰ ਐਸਾ ਨਹੀਂ ਜਿਹਨੇ ਉਹਨਾਂ ਨੂੰ ਸੁਣਿਆ ਹੋਵੇ ਜਾਂ ਜਿਹੜਾ ਉਹਨਾਂ ਨੂੰ ਮਿਲਿਆ ਹੋਵੇ ਜਾਂ ਜਿਹਨੂੰ ਇਹ ਖਬਰ ਦਾ ਪਤਾ ਲੱਗਿਆ ਹੋਵੇ, ਉਹ ਇਸ ਵੇਲੇ ਅਰਦਾਸ ਨਹੀਂ ਕਰ ਰਿਹਾ ਗਾ। ਤੇ ਪਰਮਾਤਮਾ ਚਾਹੇਗਾ ਤਾਂ ਮੈਂ ਉਮੀਦ ਕਰਦਾ ਔਰ ਅਰਦਾਸ ਵੀ ਕਰਦਾ ਕਿ ਸੱਚੇ ਪਾਤਸ਼ਾਹ ਉਹਨੂੰ ਇਸ ਔਖੀ ਘੜੀ ਚੋਂ ਬਾਹਰ ਕੱਢਣ। ਲੇਕਿਨ ਮੈਡੀਕਲ ਰਿਪੋਰਟਸ ਜਿਹੜੀਆਂ ਨੇ, ਉਹ ਹਰ ਘੰਟੇ ਬਾਅਦ, ਦੋ ਘੰਟੇ ਬਾਅਦ ਉਹਨਾਂ 'ਚ ਤਬਦੀਲੀ ਹੁੰਦੀ ਰਹਿੰਦੀ ਹੈ ਤੇ ਡਾਕਟਰ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਹੈ ਔਰ he is also very hopeful. ਪਰਮਾਤਮਾ ਨੇ ਚਾਹਿਆ ਤੇ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਉਹਨਾਂ ਦੀ ਜਿਹੜੀ ਹਾਲਾਤ ਜਿਹੜੇ ਨੇ, ਉਹ ਹੋਰ ਬੈਟਰ ਹੋਣਗੇ। ਇਹੀ ਉਮੀਦ ਰੱਖ ਸਕਦੇ ਹਾਂ ਇਸ ਵੇਲੇ। ਬਾਕੀ ਜੋ ਉੱਪਰ ਵਾਲੇ ਦੀ ਉਹਦੀ ਮਨਸ਼ਾ ਹੋਏਗੀ, ਜੋ ਉਹਨਾਂ ਦਾ ਹੁਕਮ ਹੋਏਗਾ, ਉਸ ਤਰ੍ਹਾਂ ਹੀ ਹੋਣਾ। ਲੇਕਿਨ ਪਰਿਵਾਰ ਇਸ ਵੇਲੇ ਬੜੇ ਗੂੜ੍ਹੇ ਸਦਮੇ ਦੇ ਵਿੱਚ ਹੈ ਔਰ ਅਸੀਂ ਉਸ ਸਦਮੇ ਦੇ ਵਿੱਚ ਅਸੀਂ ਨਾ ਕਿ ਸਿਰਫ ਮੈਂ, ਪੰਜਾਬ ਦਾ ਹਰ ਸ਼ਖਸ ਜੋ ਉਹਨਾਂ ਨੂੰ ਦੇਖਦਾ ਹੈ, ਜੋ ਉਹਨਾਂ ਨੂੰ ਮਿਲਿਆ, ਅਸੀਂ ਇਸ ਦੁੱਖ ਘੜੀ ਦੇ ਵਿੱਚ ਪਰਿਵਾਰ ਦੇ ਨਾਲ।
ਠੀਕ ਹੈ, ਠੀਕ ਹੈ। ਹਾਲਾਤ ਇਸ ਵਕਤ ਨਾਜ਼ੁਕ ਬਣੇ ਹੋਏ ਰਾਜਵੀਰ ਦੇ।
ਦੇਖੋ, ਸਭ ਤੋਂ ਪਹਿਲਾਂ ਤਾਂ ਬੜਾ ਅਫਸੋਸਜਨਕ ਇਹ ਜਿਹੜਾ ਵਾਕਿਆ ਹੋਇਆ
ਹਾਂਜੀ,
ਔਰ ਅੱਜ ਉਹਦੇ ਉਸ ਵਾਕਿਆ ਤੇ ਸਾਡੇ ਪੰਜਾਬ ਦੇ ਇੱਕ ਬਹੁਤ ਹੀ ਮਸ਼ਹੂਰ ਹਸਤੀ, ਬੱਚਾ, ਨੌਜਵਾਨ ਇਸ ਹਾਲਾਤ ਦੇ ਵਿੱਚ ਫੋਰਟਿਸ ਹਸਪਤਾਲ 'ਚ ਦਾਖਲ ਹੈ ਕਿ ਜਿੱਥੇ ਉਹਨਾਂ ਨੂੰ ਬੜੀ ਗਹਿਰੀ ਚੋਟ ਜਿਹੜੀ ਲੱਗੀ ਹੈ। ਲੇਕਿਨ ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਪਰਮਾਤਮਾ ਨੂੰ ਅਰਦਾਸ ਵੀ ਕਰੀ ਜਾ ਰਹੇ ਹਾਂ ਔਰ ਮੇਰਾ ਖਿਆਲ ਕੋਈ ਸੱਜਣ ਮਿੱਤਰ ਐਸਾ ਨਹੀਂ ਜਿਹਨੇ ਉਹਨਾਂ ਨੂੰ ਸੁਣਿਆ ਹੋਵੇ ਜਾਂ ਜਿਹੜਾ ਉਹਨਾਂ ਨੂੰ ਮਿਲਿਆ ਹੋਵੇ ਜਾਂ ਜਿਹਨੂੰ ਇਹ ਖਬਰ ਦਾ ਪਤਾ ਲੱਗਿਆ ਹੋਵੇ, ਉਹ ਇਸ ਵੇਲੇ ਅਰਦਾਸ ਨਹੀਂ ਕਰ ਰਿਹਾ ਗਾ। ਤੇ ਪਰਮਾਤਮਾ ਚਾਹੇਗਾ ਤਾਂ ਮੈਂ ਉਮੀਦ ਕਰਦਾ ਔਰ ਅਰਦਾਸ ਵੀ ਕਰਦਾ ਕਿ ਸੱਚੇ ਪਾਤਸ਼ਾਹ ਉਹਨੂੰ ਇਸ ਔਖੀ ਘੜੀ ਚੋਂ ਬਾਹਰ ਕੱਢਣ, ਲੇਕਿਨ ਮੈਡੀਕਲ ਰਿਪੋਰਟਸ ਜਿਹੜੀਆਂ ਨੇ ਉਹ ਹਰ ਘੰਟੇ ਬਾਅਦ, ਦੋ ਘੰਟੇ ਬਾਅਦ ਉਹਨਾਂ 'ਚ ਤਬਦੀਲੀ ਹੁੰਦੀ ਰਹਿੰਦੀ ਹੈ ਤੇ ਡਾਕਟਰ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਹੈ ਔਰ he is also very hopeful. ਪਰਮਾਤਮਾ ਨੇ ਚਾਹਿਆ ਤੇ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਉਹਨਾਂ ਦੀ ਜਿਹੜੀ ਹਾਲਾਤ ਜਿਹੜੇ ਨੇ ਉਹ ਹੋਰ ਬੈਟਰ ਹੋਣਗੇ, ਇਹੀ ਉਮੀਦ ਰੱਖ ਸਕਦੇ ਹਾਂ ਇਸ ਵੇਲੇ। ਬਾਕੀ ਜੋ ਉੱਪਰ ਵਾਲੇ ਦੀ ਉਹਦੀ ਮਨਸ਼ਾ ਹੋਏਗੀ, ਜੋ ਉਹਨਾਂ ਦਾ ਹੁਕਮ ਹੋਏਗਾ, ਉਸ ਤਰ੍ਹਾਂ ਹੀ ਹੋਣਾ। ਲੇਕਿਨ ਪਰਿਵਾਰ ਇਸ ਵੇਲੇ ਬੜੇ ਗੂੜ੍ਹੇ ਸਦਮੇ ਦੇ ਵਿੱਚ ਹੈ ਔਰ ਅਸੀਂ ਉਸ ਸਦਮੇ ਦੇ ਵਿੱਚ ਅਸੀਂ ਨਾ ਕਿ ਸਿਰਫ ਮੈਂ, ਪੰਜਾਬ ਦਾ ਹਰ ਸ਼ਖਸ ਜੋ ਉਹਨਾਂ ਨੂੰ ਦੇਖਦਾ ਹੈ, ਜੋ ਉਹਨਾਂ ਨੂੰ ਮਿਲਿਆ, ਅਸੀਂ ਇਸ ਦੁੱਖ ਘੜੀ ਦੇ ਵਿੱਚ ਪਰਿਵਾਰ ਦੇ ਨਾਲ।
ਠੀਕ ਹੈ, ਠੀਕ ਹੈ।